ਸਾਲ ਦੇ ਆਖਰੀ ਮਹੀਨੇ ਦਸੰਬਰ ਵਿੱਚ ਬੈਂਕਾਂ ਦੀਆਂ ਛੁੱਟੀਆਂ ਦੀ ਇੱਕ ਲੰਬੀ ਸੂਚੀ ਤਿਆਰ ਹੈ ਅਤੇ ਇਸ ਮਹੀਨੇ ਦੇ ਜ਼ਿਆਦਾਤਰ ਬੈਂਕ ਬੰਦ ਰਹਿਣਗੇ। ਆਰਬੀਆਈ ਬੈਂਕ ਛੁੱਟੀਆਂ ਦੇ ਕੈਲੰਡਰ ਅਨੁਸਾਰ ਵੱਖ-ਵੱਖ ਸੂਬਿਆਂ ਵਿੱਚ ਰਾਸ਼ਟਰੀ ਅਤੇ ਸਥਾਨਕ ਛੁੱਟੀਆਂ ਕਾਰਨ ਕੁੱਲ ਸਤਾਰਾਂ ਦਿਨ ਬੈਂਕ ਛੁੱਟੀਆਂ ਹੋਣਗੀਆਂ। ਇਸ ਦੌਰਾਨ ਕ੍ਰਿਸਮਸ ਅਤੇ ਗੋਆ ਲਿਬਰੇਸ਼ਨ ਡੇ ਵਰਗੇ ਵੱਡੇ ਤਿਉਹਾਰ ਮਨਾਏ ਜਾਣਗੇ। ਹਾਲਾਂਕਿ ਮਹੀਨੇ ਦੇ ਚਾਰ ਐਤਵਾਰ ਅਤੇ ਦੂਜੇ ਅਤੇ ਚੌਥੇ ਸ਼ਨੀਵਾਰ ਨੂੰ ਬੈਂਕ ਬੰਦ ਰਹਿਣਗੇ। ਆਓ ਤੁਹਾਨੂੰ ਵੀ ਦੱਸਦੇ ਹਾਂ ਕਿ ਦੇਸ਼ ਦੇ ਕਿਹੜੇ-ਕਿਹੜੇ ਸੂਬੇ ਵਿੱਚ ਕਿਸ-ਕਿਸ ਤਰੀਕ ਨੂੰ ਅਤੇ ਕਿਸ ਕਾਰਨ ਕਰਕੇ ਬੈਂਕਾਂ ਵਿੱਚ ਛੁੱਟੀ ਹੋਵੇਗੀ। ਇੱਕ ਦਸੰਬਰ ਨੂੰ ਦੇਸ਼ ਦੇ ਸਾਰੇ ਬੈਂਕ ਬੰਦ ਰਹਿਣਗੇ। ਤਿੰਨ ਦਸੰਬਰ ਨੂੰ ਗੋਆ 'ਚ ਸੈਂਟ ਫਰਾਂਸਿਸ ਜ਼ੇਵੀਅਰ ਦੇ ਤਿਉਹਾਰ ਦੇ ਮੌਕੇ ਤੇ ਬੈਂਕ ਬੰਦ ਰਹਿਣਗੇ। ਅੱਠ ਦਸੰਬਰ ਨੂੰ ਦੇਸ਼ ਦੇ ਸਾਰੇ ਬੈਂਕ ਬੰਦ ਰਹਿਣਗੇ। ਬਾਰਾਂ ਦਸੰਬਰ ਨੂੰ ਮੇਘਾਲਿਆ 'ਚ ਪਾ ਤੋਗਨ ਨੇਗਮੀਜਾ ਸਗਮਾ ਦੇ ਮੌਕੇ ਤੇ ਬੈਂਕ ਬੰਦ ਰਹਿਣਗੇ। ਚੌਦਾਂ ਦਸੰਬਰ ਨੂੰ ਦੂਜਾ ਸ਼ਨੀਵਾਰ ਹੋਣ ਕਾਰਨ ਦੇਸ਼ ਦੇ ਸਾਰੇ ਬੈਂਕ ਬੰਦ ਰਹਿਣਗੇ। ਪੰਦਰਾਂ ਦਸੰਬਰ ਨੂੰ ਬੈਂਕ ਜਿਹੜੇ ਨੇ ਬੰਦ ਰਹਿਣਗੇ। ਅਠਾਰਾਂ ਦਸੰਬਰ ਨੂੰ ਮੇਘਾਲਿਆ 'ਚ ਯੂ ਸੋਸੋ ਥਾਮ ਦੀ ਬਰਸੀ ਦੇ ਮੌਕੇ ਤੇ ਬੈਂਕ ਬੰਦ ਰਹਿਣਗੇ। ਉੱਨੀ ਦਸੰਬਰ ਨੂੰ ਗੋਆ ਮੁਕਤੀ ਦਿਵਸ ਦੇ ਮੌਕੇ ਤੇ ਗੋਆ 'ਚ ਬੈਂਕ ਬੰਦ ਰਹਿਣਗੇ। ਬਾਈ ਦਸੰਬਰ ਨੂੰ ਦੇਸ਼ ਦੇ ਸਾਰੇ ਬੈਂਕ ਜਿਹੜੇ ਨੇ ਬੰਦ ਰਹਿਣਗੇ। ਚੌਵੀ ਦਸੰਬਰ ਨੂੰ ਮਿਜ਼ੋਰਮ, ਨਾਗਾਲੈਂਡ ਅਤੇ ਮੇਘਾਲਿਆ 'ਚ ਕ੍ਰਿਸਮਸ ਈਵ ਦੇ ਮੌਕੇ ਤੇ ਬੈਂਕ ਜਿਹੜੇ ਨੇ ਬੰਦ ਰਹਿਣਗੇ। ਪੱਚੀ ਦਸੰਬਰ ਦਿਨ ਬੁੱਧਵਾਰ ਨੂੰ ਕ੍ਰਿਸਮਸ ਦੇ ਮੌਕੇ ਤੇ ਪੂਰੇ ਭਾਰਤ ਵਿੱਚ ਜਿਹੜੇ ਨੇ ਬੈਂਕ ਬੰਦ ਰਹਿਣਗੇ। ਛੱਬੀ ਦਸੰਬਰ ਨੂੰ ਕ੍ਰਿਸਮਸ ਦੇ ਜਸ਼ਨਾਂ ਮੌਕੇ ਮਿਜ਼ੋਰਮ, ਨਾਗਾਲੈਂਡ ਅਤੇ ਮੇਘਾਲਿਆ ਵਿੱਚ ਬੈਂਕ ਬੰਦ ਰਹਿਣਗੇ। ਸਤਾਈ ਦਸੰਬਰ ਨੂੰ ਨਾਗਾਲੈਂਡ ਵਿੱਚ ਕ੍ਰਿਸਮਸ ਦੇ ਜਸ਼ਨਾਂ ਕਾਰਨ ਬੈਂਕ ਬੰਦ ਰਹਿਣਗੇ। ਉਸ ਤੋਂ ਇਲਾਵਾ ਅਠਾਈ ਦਸੰਬਰ ਨੂੰ ਚੌਥਾ ਸ਼ਨੀਵਾਰ ਹੋਣ ਕਾਰਨ ਦੇਸ਼ ਦੇ ਸਾਰੇ ਬੈਂਕ ਬੰਦ ਰਹਿਣਗੇ। ਉਨੱਤੀ ਦਸੰਬਰ ਨੂੰ ਦੇਸ਼ ਦੇ ਸਾਰੇ ਬੈਂਕ ਬੰਦ ਰਹਿਣਗੇ। ਤੀਹ ਦਸੰਬਰ ਸੋਮਵਾਰ ਨੂੰ ਯੂਕਿਆਂਗ ਨੰਗਬਾ ਦੇ ਮੌਕੇ ਤੇ ਮੇਘਾਲਿਆ 'ਚ ਬੈਂਕ ਬੰਦ ਰਹਿਣਗੇ। ਇਕੱਤੀ ਦਸੰਬਰ ਨੂੰ ਨਵੇਂ ਸਾਲ ਦੀ ਸ਼ਾਮ ਲੋਸੋਂਗ ਨਮਸੋਂਗ ਦੇ ਮੌਕੇ ਤੇ ਮਿਜ਼ੋਰਮ ਅਤੇ ਸਿੱਕਮ ਵਿੱਚ ਬੈਂਕ ਬੈਂਕ ਬੰਦ ਰਹਿਣਗੇ। ਡਿਜੀਟਲ ਭੁਗਤਾਨ ਵਿਧੀਆਂ ਜਿਵੇਂ U P I, I M P S ਅਤੇ ਨੈਟ ਬੈਂਕਿੰਗ ਦੇ ਨਾਲ ਨਾਲ ਆਨਲਾਈਨ ਬੈਂਕਿੰਗ ਪਲੇਟਫਾਰਮਾਂ ਅਤੇ ਮੋਬਾਈਲ ਐਪਸ ਦੇ ਨਾਲ ਸਾਰੇ ਗਾਹਕ ਬੈਂਕ ਛੁੱਟੀਆਂ ਵਿੱਚ ਵੀ ਆਸਾਨੀ ਨਾਲ ਲੈਣ ਦੇਣ ਕਰ ਸਕਦੇ ਨੇ। ਇਹਨਾਂ ਲੈਣ ਦੇਣਾਂ ਵਿੱਚ ਚੈੱਕਬੁੱਕ ਆਰਡਰ ਕਰਨਾ, ਬਿੱਲ ਦਾ ਭੁਗਤਾਨ ਕਰਨਾ, ਪ੍ਰੀਪੇਡ ਫੋਨ ਰੀਚਾਰਜ ਕਰਨਾ, ਪੈਸੇ ਟ੍ਰਾਂਸਫਰ ਕਰਨਾ, ਹੋਟਲ ਬੁੱਕ ਕਰਨਾ ਅਤੇ ਯਾਤਰਾ ਲਈ ਟਿਕਟਾਂ ਆਦਿ ਸ਼ਾਮਲ ਨੇ। ਡਿਜੀਟਲ ਬੈਂਕਿੰਗ ਵਿੱਚ ਇੱਕ ਚੈੱਕ ਨੂੰ ਰੋਕਣਾ ਕਾਫੀ ਸਧਾਰਨ ਹੈ। ਉੱਪਰ ਦੱਸੇ ਗਏ ਜ਼ਿਆਦਾਤਰ ਲੈਣ ਦੇਣ ਲਈ ਤੁਹਾਨੂੰ ਸਿਰਫ ਸੰਬੰਧਿਤ ਬੈਂਕਾਂ ਦੀ ਵੈਬਸਾਈਟ ਤੇ ਆਪਣੇ ਨੈਟ ਬੈਂਕਿੰਗ ਅਤੇ ਖਾਤੇ ਵਿੱਚ ਲੌਗਇਨ ਕਰਨਾ ਹੋਵੇਗਾ ਅਤੇ ਇੱਕ ਵਾਰ ਕਲਿੱਕ ਕਰਨ ਦੀ ਲੋੜ ਹੋਵੇਗੀ।